ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਅਹਿਮਦਾਬਾਦ ਜਹਾਜ਼ ਹਾਦਸਾ ਆਰਏਟੀ ਕਾਰਨ ਹੋਇਆ ਸਾਬਕਾ ਅਮਰੀਕੀ ਨੇਵੀ ਪਾਇਲਟ ਦਾ ਵੱਡਾ ਖੁਲਾਸਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਇਜ਼ਰਾਈਲ ਅੱਗੇ ਗੋਡੇ ਟੇਕ ਗਿਆ ਈਰਾਨ, ਜੰਗਬੰਦੀ ਦੀ ਕੀਤੀ ਅਪੀਲ, ਅਮਰੀਕਾ ਨੂੰ ਲਾਈ ਗੁਹਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਟੋਯੋਟਾ ਲੈ ਕੇ ਆਈ ਹੈ ਸ਼ਾਨਦਾਰ ਆਫਰ, ਸਿਰਫ ਨੜਿੰਨਵੇਂ ਰੁਪਏ ਦੀ E M I ਤੇ ਖਰੀਦ ਸਕਦੇ ਹੋ ਕਾਰ, ਤੀਹ ਜੂਨ ਤੱਕ ਹੈ ਸਕੀਮ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੰਜੇ ਕਪੂਰ ਦੀ ਮੂੰਹ ਵਿੱਚ ਮਧੂਮੱਖੀ ਜਾਣ ਨਾਲ ਹੋਈ ਮੌਤ, ਹਾਰਟ ਅਟੈਕ ਤੋਂ ਪਹਿਲਾਂ ਕਰਿਸ਼ਮਾ ਦੇ ਪਤੀ ਨੇ ਬੋਲੇ ਸੀ ਇਹ ਆਖਰੀ ਸ਼ਬਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਭਾਰਤ ਵਿੱਚ ਹੁਣ ਕਾਰ ਚਲਾਉਣਾ ਹੋ ਜਾਵੇਗਾ ਮਹਿੰਗਾ, ਬਹੁਤ ਜ਼ਿਆਦਾ ਵੱਧ ਸਕਦੀਆਂ ਨੇ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਕਮਲ ਕੌਰ ਦਾ ਕਤਲ ਕਰਕੇ ਕੁਝ ਹੀ ਘੰਟਿਆਂ ਬਾਅਦ ਅੰਮ੍ਰਿਤਪਾਲ ਭੱਜਿਆ ਯੂਏਈ, ਡਿਪੋਰਟ ਕਰਾਉਣ ਦੀ ਕੋਸ਼ਿਸ਼ ਜਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਅਮਰੀਕਾ ਤੇ ਹਮਲਾ ਕਰਨ ਦੀ ਗਲਤੀ ਨਾ ਕਰੋ, ਮੈਂ ਅਜਿਹਾ ਜਵਾਬ ਦਿਆਂਗਾ ਕਿ ਟਰੰਪ ਦੇ ਈਰਾਨ ਨੂੰ ਖੁੱਲੀ ਧਮਕੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਰੇਤਾ ਲਾਉਣ ਲੱਗਿਆ ਟਿੱਪਰ ਚਾਲਕ ਨਾਲ ਵਾਪਰਿਆ ਵੱਡਾ ਹਾਦਸਾ, ਝਟਕੇ 'ਚ ਹੋਈ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮਨਾਲੀ 'ਚ ਐਡਵੈਂਚਰ ਕਰਨਾ ਪਿਆ ਭਾਰੀ, ਜੀਪ ਲਾਉਣ ਟੁੱਟਣ ਨਾਲ ਤੀਹ ਫੁੱਟ ਡੂੰਘੀ ਖੱਡ 'ਚ ਡਿੱਗੀ ਬੱਚੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਬੱਸਾਂ ਦਾ ਸਫ਼ਰ ਲੋਕਾਂ ਲਈ ਹੋਏਗਾ ਮੁਸ਼ਕਿਲ, ਨੌਂ ਜੁਲਾਈ ਨੂੰ ਲੈ ਕੇ ਵੱਡਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ ਕਿ ਇੰਸਟਾ ਮਕਬੂਲ ਕਮਲ ਕੌਰ ਭਾਬੀ ਦਾ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਗਲ ਘੁੱਟਿਆ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੀਐਮ ਮੋਦੀ ਦੀ ਫੇਰੀ ਤੋਂ ਪਹਿਲਾਂ ਕੈਨੇਡਾ 'ਚ ਮੰਦਰ ਦੇ ਪ੍ਰਧਾਨ ਤੇ ਤੀਜੀ ਵਾਰ ਹੋਇਆ ਕਾਤਲਾਨਾ ਹਮਲਾ, ਲਾਰੈਂਸ ਗੈਂਗ ਨੇ ਮੰਗੀ ਵੀਹ ਲੱਖ ਡਾਲਰ ਦੀ ਫਿਰੌਤੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੁਣੇ 'ਚ ਵੱਡਾ ਹਾਦਸਾ, ਇੰਦਰਾਣੀ ਨਦੀ ਦੇ ਪੁਲ ਡਿੱਗਣ ਕਾਰਨ ਪੱਚੀ ਤੋਂ ਵੱਧ ਸੈਲਾਨੀ ਪਾਣੀ 'ਚ ਰੁੜੇ ਤੇ ਦੋ ਦੀ ਮੌਤ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।